Jaswinder Bhalla ਸਾਡੇ ਵਿਚਕਾਰ ਨਹੀਂ ਰਹੇ। ਕੱਲ ਸਾਰਾ ਦਿਨ ਵੇਖਿਆ ਕਿ ਕਿਸ ਤਰੀਕੇ ਦੇ ਨਾਲ ਅਦਾਕਾਰਾਂ ਦਾ ਆਉਣਾ ਸੀ ਉਹਨਾਂ ਦੇ ਘਰ ਔਰ ਉਹਨਾਂ ਨੂੰ ਯਾਦ ਕੀਤਾ ਗਿਆ, ਸ਼ਰਧਾਂਜਲੀ ਦਿੱਤੀ ਗਈ। ਤਾਂ ਅੱਜ ਅੰਤਿਮ ਵਿਦਾਈ ਦਿੱਤੀ ਜਾਵੇਗੀ। ਮੋਹਾਲੀ ਦੇ ਬਲੌਂਗੀ ਦੇ ਵਿੱਚ ਉਹਨਾਂ ਦਾ ਅੰਤਿਮ ਸੰਸਕਾਰ ਹੋਏਗਾ। Jaswinder Bhalla ਦੀ ਦੱਸ ਦਈਏ ਕਿ ਮ੍ਰਿਤਕ ਦੇਹ ਨੂੰ ਉਹਨਾਂ ਦੇ ਘਰ ਐਂਬੂਲੈਂਸ ਦੇ ਰਾਹੀਂ ਲਿਆਂਦਾ ਗਿਆ ਔਰ ਚਾਹਣ ਵਾਲੇ ਜਿਹੜੇ ਨੇ ਉਹ ਦਰਸ਼ਨਾਂ ਦੇ ਲਈ ਯਾਨੀ ਕਿ ਸ਼ਰਧਾਂਜਲੀ ਦੇ ਲਈ ਪਹੁੰਚ ਰਹੇ ਨੇ। ਕਰੀਬ ਇੱਕ ਵਜੇ ਉਹਨਾਂ ਦਾ ਅੰਤਿਮ ਸੰਸਕਾਰ ਹੋਣਾ ਹੈ, ਜੋ ਜਾਣਕਾਰੀ ਮਿਲੀ ਹੈ, ਜੋ ਸਮਾਂ ਪਰਿਵਾਰ ਦੇ ਵੱਲੋਂ ਦਿੱਤਾ ਗਿਆ ਹੈ ਔਰ ਵੱਡੇ ਵੱਡੇ ਅਦਾਕਾਰ ਪਹੁੰਚ ਰਹੇ ਨੇ। ਬੀਤੇ ਦਿਨ ਦਾ ਜ਼ਿਕਰ ਕੀਤਾ ਜਾਏ, gippy grewal, ਕਰਮਜੀਤ ਅਨਮੋਲ ਤੋਂ ਇਲਾਵਾ ਹੋਰ ਉਹਨਾਂ ਦੇ ਜਿਹੜੇ ਨਾਲ ਉਹਨਾਂ ਦੇ ਕੰਮ ਕਰਦੇ ਰਹੇ ਨੇ ਫਿਲਮ ਇੰਡਸਟਰੀ ਦੇ ਵਿੱਚ, ਉਹ ਪਹੁੰਚੇ ਔਰ ਉਹਨਾਂ ਨੇ ਸਭ ਨੇ ਆਪਣੀਆਂ ਯਾਦਾਂ ਜਿਹੜੀਆਂ ਨੇ ਉਹ ਸਾਂਝੀਆਂ ਕੀਤੀਆਂ ਨੇ। ਤਾਂ ਇੱਕ ਪਾਸੇ ਅਸੀਂ ਤੁਹਾਨੂੰ ਇਹ ਵੀ ਦਿਖਾ ਰਹੇ ਹਾਂ ਕਿ Jaswinder Bhalla ਦੇ ਵੱਲੋਂ ਸ਼ੁਰੂਆਤ ਕਿਸ ਤਰੀਕੇ ਦੇ ਨਾਲ ਕੀਤੀ ਗਈ ਹੈ। ਇਸ ਤੋਂ ਇਲਾਵਾ ਕੀ ਕੁਝ ਉਹਨਾਂ ਦੇ ਵੱਲੋਂ ਆਪਣੇ ਅਦਾਕਾਰੀ ਦੇ ਤੌਰ ਤੇ ਲੋਕਾਂ ਨੂੰ ਦਿੱਤਾ ਗਿਆ, ਕਿਉਂਕਿ ਜੇਕਰ ਉਹਨਾਂ ਦੀ ਡਾਇਲੌਗ ਡਿਲੀਵਰੀ ਦਾ ਜ਼ਿਕਰ ਕੀਤਾ ਜਾਵੇ ਜਾਂ ਫਿਰ ਉਹਨਾਂ ਦੇ ਜਿਸ ਤਰੀਕੇ ਦੇ ਨਾਲ ਪੰਚ ਲਾਈਨ ਬੋਲਦੇ ਸਨ, ਹਰ ਕੋਈ ਉਹਨਾਂ ਨੂੰ ਯਾਦ ਕਰੇਗਾ।
ਤੇ ਹਾਂ ਦੇਖੋ,
ਹਿੱਟ ਫਿਲਮਾਂ ਕਿਹੜੀਆਂ ਸਨ ਉਸ ਦਾ ਵੀ ਅਸੀਂ ਇੱਕ ਪਾਸੇ ਜ਼ਿਕਰ ਕਰ ਰਹੇ ਹਾਂ। Jaswinder Bhalla ਦੇ ਵੱਲੋਂ ਦੱਸ ਦਈਏ ਕਿ ਮਾਹੌਲ ਠੀਕ ਹੈ, ਜੀਜਾ ਜੀ ਜਿਹਨੇ ਮੇਰਾ ਦਿਲ ਲੁੱਟਿਆ, ਪਾਵਰ ਕੱਟ, ਕਬੱਡੀ ਇੱਕ ਵਾਰ ਫਿਰ, ਆਪਾਂ ਫਿਰ ਮਿਲਾਂਗੇ, ਮੇਲ ਕਰਾ ਦੇ ਰੱਬਾ, ਕੈਰੀ ਔਨ ਜੱਟਾ, ਜੱਟ ਐਂਡ ਜੂਲੀਅਟ, ਜੱਟ ਏਅਰਵੇਜ਼, ਇਹ ਪੰਜਾਬੀ ਫਿਲਮਾਂ ਜਿਸ ਦੇ ਵਿੱਚ ਉਹ ਤਕੀਆ ਕਲਾਮ ਦੇ ਨਾਲ ਗੱਲ ਕਰਦੇ ਸਨ। ਔਰ ਇਹ ਤਸਵੀਰ ਇੱਕ ਪਾਸੇ ਉਹ ਵੀ ਦਿਖਾ ਰਹੇ ਹਾਂ ਤੁਹਾਨੂੰ, ਜੋ ਬਲੈਕ ਐਂਡ ਵਾਈਟ ਤੁਹਾਨੂੰ ਸਕਰੀਨ ਤੇ ਨਜ਼ਰ ਆ ਰਹੀਆਂ ਹੋਣਗੀਆਂ ਉਹਨਾਂ ਦੀਆਂ ਤਸਵੀਰਾਂ ਵੱਖੋ ਵੱਖ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ।
Jaswinder Bhalla ਜੀ ਦੇ ਘਰ ਦੇ ਬਾਹਰ ਇਸ ਵਕਤ ਖੜੇ ਆ, ਬੜਾ ਗਮਗਈ ਮਾਹੌਲ ਇਸ ਵਕਤ ਇਸ ਜਗ੍ਹਾ ਦੇ ਉੱਤੇ ਹੈਗੇ। ਸ਼ਰਮਾ ਜੀ ਸਾਡੇ ਨਾਲ ਮੌਜੂਦ ਨੇ। ਸ਼ਰਮਾ ਜੀ, ਹੁਣ ਅਗਲਾ ਪ੍ਰੋਸੀਜਰ ਕੀ ਰਹੇਗਾ? ਕਦੋਂ ਪਾਰਥਿਵ ਦੇਹ ਨੂੰ ਹੁਣ ਇਸ ਵਕਤ ਜਿਹੜਾ ਅੰਦਰ ਲੈ ਜਾਇਆ ਗਿਆ ਹੈ, ਐਂਬੂਲੈਂਸ ਲੈ ਕੇ ਆਈ ਸੀਗੀ, ਅਗਲਾ ਜਿਹੜਾ ਹੈਗਾ ਉਹ ਲੋਕਾਂ ਨੂੰ ਉਸ ਬਾਬਤ ਜਾਣਕਾਰੀ ਦੇ ਦਿਓ, ਕਿਉਂਕਿ ਵੱਡੇ ਪੱਧਰ ਉੱਤੇ ਲੋਕ ਉਸ ਜਗ੍ਹਾ ਤੇ ਇਕੱਠੇ ਹੋਣਗੇ ਜਿਸ ਜਗ੍ਹਾ ਦੇ ਉੱਤੇ ਆਖਰੀ ਰਸਮਾਂ ਨਿਭਾਈਆਂ ਜਾਣਗੀਆਂ।
ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਫੈਨਸ ਵਾਸਤੇ, ਉਹਨਾਂ ਦੇ ਸ਼ੁਭ ਚਿੰਤਕਾਂ ਵਾਸਤੇ, ਉਹਨਾਂ ਦੇ ਚਾਹਣ ਵਾਲਿਆਂ ਵਾਸਤੇ ਗਿਆਰਾਂ ਤੋਂ ਬਾਰਾਂ ਇੱਕ ਘੰਟੇ ਵਾਸਤੇ ਉਹਨਾਂ ਦੇ ਦਰਸ਼ਨਾਂ ਵਾਸਤੇ ਉਹਨਾਂ ਦੀ ਬਾਡੀ ਰੱਖੀਏ ਤੇ ਬਾਰਾਂ ਵਜੇ ਇੱਥੋਂ ਅਸੀਂ ਅੰਤਮ ਯਾਤਰਾ ਆਰੰਭ ਕਰਕੇ ਸਾਡਾ ਇੱਕ ਵਜੇ ਦਾ ਸੰਸਕਾਰ ਦਾ ਟਾਈਮ ਜਿਹੜਾ ਉਹ ਤੈਅ ਕੀਤਾ ਬਲੌਂਗੀ ਸ਼ਮਸ਼ਾਨ ਭੂਮੀ ਮੋਹਾਲੀ 'ਚ। ਤੇ ਅਰਦਾਸ ਕਰਦੇ ਸਾਰਾ ਕੁਝ ਨਿਰਵਿਘਨ ਜਾਵੇ, ਕਿਉਂਕਿ ਬਾਰਿਸ਼ ਦਾ ਵੀ ਮਾਹੌਲ ਬਣ ਰਿਹਾ ਤੇ ਲੋਕਾਂ ਦਾ ਹਜੂਮ ਕਿੰਨਾ ਇਕੱਠਾ ਹੁੰਦਾ। ਭੱਲਾ ਸਾਹਿਬ ਦਾ ਜੋ ਲੋਕਪ੍ਰਿਅਤਾ ਵਾ ਉਹ ਬਹੁਤ ਜ਼ਿਆਦਾ ਸੀਗੀ ਤੇ ਅਸੀਂ ਐਡਮਿਨਿਸਟ੍ਰੇਸ਼ਨ ਨੂੰ ਵੀ ਬੇਨਤੀ ਕੀਤੀ ਹੈ ਕਿ ਸਾਰਾ ਰੂਟ ਰੂਟ ਠੀਕ ਲੱਗ ਜਾਵੇ ਤੇ ਅਸੀਂ ਉਹਨਾਂ ਦੀ ਅੰਤਮ ਯਾਤਰਾ ਨੂੰ ਠੀਕ ਤਰ੍ਹਾਂ ਨੇਪਰੇ ਚਾੜ੍ਹ ਦਈਏ।
ਅੱਛਾ, ਨਿੱਜੀ ਤੌਰ ਤੇ ਤੁਹਾਡੇ ਲਈ ਕਿੰਨਾ ਕੁ ਘਾਟਾ ਹੈ, ਕਿਉਂਕਿ ਬਹੁਤ ਲੰਮਾ ਅਰਸਾ ਤੁਸੀਂ ਇੱਕ ਦੂਜੇ ਨਾਲ ਬਿਤਾਇਆ ਹੈ, ਸੁੱਖ ਦੁੱਖ ਦੇ ਵਿੱਚ ਇੱਕ ਦੂਜੇ ਨਾਲ ਖੜੇ ਰਹੇ ਆ। ਅੱਜ ਉਹ ਸਮਾਂ ਆ ਗਿਆ ਹੈ ਕਿ ਆਖਰੀ ਰਸਮਾਂ ਬਿਲਕੁਲ ਬਹੁਤ ਨਜ਼ਦੀਕ ਸਮਾਂ ਹੈ, ਜਦੋਂ ਪੂਰੀਆਂ ਕੀਤੀਆਂ ਜਾਣਗੀਆਂ ਉਸ ਤੋਂ ਬਾਅਦ ਸਰੀਰਕ ਤੌਰ ਤੇ ਵੀ ਉਹ ਨਹੀਂ ਰਹਿਣਗੇ ਇਸ ਦੁਨੀਆ ਦੇ ਵਿੱਚ, ਕਿਉਂਕਿ ਸਵਾਸ ਤਾਂ ਪਹਿਲਾਂ ਹੀ ਪੂਰੇ ਕਰ ਚੁੱਕੇ।
ਨਾ ਪੂਰਾ ਹੋਣ ਵਾਲਾ ਘਾਟਾ ਸ਼ਬਦਾਂ 'ਚ ਬਿਆਨ ਕਰਨਾ ਮੁਸ਼ਕਲ ਆ, ਕਿਉਂਕਿ ਜਿਹੜੀ ਮੇਰੀ ਸਾਂਝ ਆ ਉਹ ਅੱਜ ਦੀ ਨਹੀਂ, ਲਗਭਗ ਪੰਜ ਦਹਾਕਿਆਂ ਦੀ ਆ। ਉਹ ਸਾਂਝ ਜਿਹੜੀ ਆ ਉਹ ਮੈਂ ਤਾਂ ਗਮਗੀਨ ਹੋਇਆ ਕੱਲ੍ਹ ਦਾ ਇਹ ਕਹਿ ਰਿਹਾ ਸੀ ਕਿ ਇਨਸਾਨ ਤਾਂ ਸਾਡੀ ਜੋੜੀ ਨਹੀਂ ਤੋੜ ਸਕੇ, ਭਗਵਾਨ ਦੇ ਮੂਹਰੇ ਵੱਸ ਕੋਈ ਨਹੀਂ।
ਤੇ ਪਰਿਵਾਰ ਦੇ ਵਿੱਚ ਫਿਲਹਾਲ ਤੁਸੀਂ ਰਾਬਤਾ ਲਗਾਤਾਰ ਕਾਇਮ ਕਰ ਰਹੇ ਹੋ, ਬੇਟੇ ਦੇ ਨਾਲ ਗੱਲਬਾਤ ਕਰ ਰਹੇ ਹੋ, ਹੌਸਲਾ ਦੇ ਰਹੇ ਹੋ ਉਹਨਾਂ ਨੂੰ, ਕਿਉਂਕਿ ਉਹਨਾਂ ਵਾਸਤੇ ਬਹੁਤ ਵੱਡਾ ਘਾਟਾ ਹੈ।
ਪਰਿਵਾਰ ਦਾ ਤਾਂ ਜੀ ਦਿਲ ਜਿਹੜਾ ਬਹੁਤ ਟੁੱਟਿਆ ਪਿਆ, ਕਿਉਂਕਿ ਭੱਲਾ ਜੀ ਵਧੀਆ ਪਿਤਾ, ਵਧੀਆ ਫਾਦਰ ਇਨ ਲਾ, ਵਧੀਆ ਪਤੀ, ਵਧੀਆ ਪੁੱਤਰ ਬਣ ਕੇ ਜੋ ਵਿਚਰੇ ਆ, ਉਹਨਾਂ ਦੇ ਮਾਤਾ ਜੀ ਨੂੰ, ਉਹਨਾਂ ਦੇ ਧਰਮ ਪਤਨੀ ਨੂੰ, ਉਹਨਾਂ ਦੀ ਬੇਟੀ ਨਾਰਵੇ ਤੋਂ ਪਹੁੰਚ ਗਈ ਆ, ਦਮਾਦ ਪਹੁੰਚ ਗਿਆ, ਉਹਨਾਂ ਦਾ ਬੇਟਾ ਪੁਖਰਾਜ ਭੱਲਾ, ਡਾਟਰ ਇਨ ਲਾ ਦਿਸ਼ੂ, ਉਹਨਾਂ ਵਾਸਤੇ ਜੋ ਘਾਟਾ ਉਹ ਅਸੀਂ ਕੋਈ ਸਬਸਟੀਟਿਊਟ ਨਹੀਂ ਕਰ ਸਕਦੇ। ਪਰ ਉਹਨਾਂ ਨੂੰ ਅਸੀਂ ਹੌਸਲਾ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਓ, ਭਾਣਾ ਮੰਨਣਾ ਪੈਣਾ, ਤਕੜੇ ਹੋਣਾ ਪੈਣਾ, ਤੇ ਇਹ ਜਿਹੜਾ ਦੁਨੀਆ 'ਚ ਹਰ ਬੰਦੇ ਨੇ ਜੋ ਆਇਆ ਉਹਨੇ ਜਾਣਾ ਹੀ ਹੁੰਦਾ। ਬਟ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪਰਿਵਾਰ ਨੂੰ ਲਿਆਈਏ ਸਦਮੇ ਤੋਂ ਬਾਹਰ, ਔਰ ਕੋਸ਼ਿਸ਼ ਜਾਰੀ।
ਤਾਂ ਇਹ ਗੱਲਬਾਤ ਕੀਤੀ ਜਾ ਰਹੀ ਸੀ ਔਰ ਜਿਸ ਤਰੀਕੇ ਦੇ ਨਾਲ ਹਰ ਇੱਕ ਦੀ ਸਾਂਝ ਸੀ, ਕਿਉਂਕਿ ਜਿਹੜੇ ਵੀ ਨਾਲ ਕੰਮ ਕਰਨ ਵਾਲੇ Jaswinder Bhalla ਹੋਰਾਂ ਦੇ ਇੱਥੇ ਪਹੁੰਚੇ ਹੋਏ ਨੇ, ਅਦਾਕਾਰ ਹੋਣ, ਉਹਨਾਂ ਦੇ ਸਹਿਯੋਗੀ ਹੋਣ, ਤਾਂ ਸਾਰੇ ਇਹੀ ਗੱਲ ਕਹਿ ਰਹੇ ਨੇ ਕਿ Jaswinder Bhalla ਨਾ ਸਿਰਫ ਸਕਰੀਨ ਤੇ ਇਸ ਤਰੀਕੇ ਦੇ ਨਾਲ ਲੋਕਾਂ ਨੂੰ ਹਸਾਉਂਦੇ ਰਹੇ, ਲੋਕਾਂ ਦੇ ਨਾਲ ਜਿਹੜਾ ਇੱਕ ਕਨੈਕਸ਼ਨ ਉਹਨਾਂ ਨੇ ਬਣਾਇਆ, ਬਲਕਿ ਆਫ ਏਅਰ ਵੀ ਆ ਕਹਿ ਲਈਏ ਕਿ ਕੈਮਰੇ ਦੇ ਪਿੱਛੇ ਵੀ ਜਦੋਂ ਵੀ ਉਹ ਛੋਟੇ ਆਰਟਿਸਟ ਜਿਨ੍ਹਾਂ ਨੇ ਸ਼ੁਰੂਆਤ ਕਰਨੀ ਹੁੰਦੀ ਸੀ ਉਹਨਾਂ ਨਾਲ ਰਾਬਤਾ ਕਰਦੇ ਸੀ, ਉਹਨਾਂ ਦੇ ਨਾਲ ਕੰਮ ਕਰਦੇ ਸੀ, ਤਾਂ ਉਹਨਾਂ ਨੇ ਕਦੇ ਵੀ ਉਹਨਾਂ ਨੂੰ ਮਹਿਸੂਸ ਨਹੀਂ ਹੋਣ ਦਿੱਤਾ। ਹਮੇਸ਼ਾ ਖੁਦ ਨੀਵੇਂ ਹੋ ਕੇ ਉਹਨਾਂ ਨੂੰ ਅੱਗੇ ਵਧਣ ਦੇ ਲਈ, ਉਹਨਾਂ ਨੂੰ ਅੱਗੇ ਹੋਰ ਕੰਮ ਕਰਨ ਦੇ ਲਈ ਕਹਿ ਲਈਏ ਕਿ ਕਦੇ ਬੜੱਪ ਦੇ ਵਿੱਚ ਪੈਰ ਨਹੀਂ ਰੱਖਿਆ ਹੈ Jaswinder Bhalla ਹੋਰਾਂ ਨੇ। ਇਸ ਤਰੀਕੇ ਦੀ ਉਹਨਾਂ ਦੀ ਸ਼ਖਸੀਅਤ ਰਹੀ ਹੈ। ਇਸ ਤੋਂ ਇਲਾਵਾ ਡਾਇਰੈਕਸ਼ਨ ਵੀ ਉਹ ਕਰਦੇ ਰਹੇ ਨੇ ਨਾਲ ਲੱਗ ਕੇ, ਔਰ ਜਿਹੜੇ ਆਪਣੇ ਸਾਰੇ ਡਾਇਲੌਗ ਸਨ ਸਭ ਉਹ ਖੁਦ ਲਿਖਦੇ ਸਨ। ਇਸ ਤੋਂ ਇਲਾਵਾ ਜਿਸ ਤਰੀਕੇ ਦੇ ਪੰਚ ਉਹਨਾਂ ਦੇ ਵੱਲੋਂ ਮਾਰੇ ਜਾਂਦੇ ਸੀ ਤਾਂ ਉਹ ਵੀ ਖੁਦ ਹੀ ਲਿਖਦੇ ਸਨ, ਔਰ ਕਈ ਵਾਰ ਜਿਨ੍ਹਾਂ ਦੀਆਂ ਹੋਰ ਕਈ ਕਾਮੇਡੀ ਨੂੰ ਲੈ ਕੇ ਲਾਈਨਸ ਸੀਗੀਆਂ ਉਹਨੂੰ ਵੀ ਕਰੈਕਟ ਕਰ ਦਿੰਦੇ ਸਨ। ਇਹ ਸਾਰੀਆਂ ਚੀਜ਼ਾਂ ਹੁੰਦੀਆਂ ਰਹੀਆਂ ਨੇ। ਔਰ ਜੇਕਰ ਉਹਨਾਂ ਦੀ ਗੱਲ ਕੀਤੀ ਜਾਵੇ ਤਾਂ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਹੋਰ ਆਪਣੇ, ਜੇਕਰ ਅਦਾਕਾਰੀ ਤੋਂ ਇਲਾਵਾ ਗੱਲ ਕੀਤੀ ਜਾਏ ਤਾਂ ਪੀ ਏ ਯੂ ਦੇ ਵਿੱਚ ਵੀ ਪ੍ਰੋਫੈਸਰ ਰਹੇ ਨੇ, ਯਾਨੀ ਕਿ ਉੱਥੇ ਵੀ ਉਹਨਾਂ ਦੇ ਵੱਲੋਂ ਆਪਣੀਆਂ ਸੇਵਾਵਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ। ਔਰ ਜੇਕਰ ਹੁਣ ਦੀ ਗੱਲ ਕੀਤੀ ਜਾਏ ਤਾਂ ਅਚਾਨਕ ਇਹ ਖਬਰ ਸਭ ਦੇ ਸਭ ਨੂੰ ਸੁਣਨ ਨੂੰ ਮਿਲੀ ਬੀਤੇ ਦਿਨ, ਕਿਉਂਕਿ ਇਹ ਦੱਸਿਆ ਜਾ ਰਿਹਾ ਕਿ ਕਰੀਬ ਇੱਕ ਸਾਲ ਤੋਂ ਉਹ ਬਿਮਾਰ ਸਨ, ਜੂਝ ਰਹੇ ਸੀ, ਕੋਸ਼ਿਸ਼ ਹੋ ਰਹੀ ਸੀ ਕਿ ਠੀਕ ਹੋ ਜਾਣਗੇ। ਜਿਵੇਂ gippy grewal ਨੂੰ ਵੀ ਅਸੀਂ ਕੱਲ੍ਹ ਸੁਣਿਆ ਤਾਂ ਉਹ ਵੀ ਦੱਸ ਰਹੇ ਸੀ ਕਿ ਕੈਰੀ ਔਨ ਜੱਟਾ ਚਾਰ ਦੀ ਤਿਆਰੀ ਹੋ ਰਹੀ ਸੀ, ਪਰ ਉਹਨਾਂ ਨੇ ਕਿਹਾ ਸੀ ਕਿ ਮੈਂ ਦਸੰਬਰ ਤੱਕ ਉਹਨਾਂ ਨੂੰ ਲੱਗਦਾ ਹੈ ਕਿ ਉਹ ਠੀਕ ਹੋ ਜਾਣਗੇ ਔਰ ਉਸ ਤੋਂ ਬਾਅਦ ਫਿਰ ਸ਼ੂਟਿੰਗ ਜਿਹੜੀ ਹੈ ਉਹ ਸ਼ੁਰੂ ਹੋ ਜਾਏਗੀ, ਪਰ ਅਜਿਹਾ ਨਹੀਂ ਹੋ ਸਕਿਆ। ਬਹੁਤ ਹੀ ਵੱਡਾ ਘਾਟਾ, ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਇਹ ਸਭ ਕਹਿ ਰਹੇ ਨੇ। ਔਰ ਉਹਨਾਂ ਦੇ ਪਰਿਵਾਰ ਦਾ ਜ਼ਿਕਰ ਕੀਤਾ ਜਾਏ, ਦੱਸਿਆ ਜਾ ਰਿਹਾ ਸੀ, ਸਾਡੇ ਸਹਿਯੋਗੀ ਗੱਲਬਾਤ ਕਰ ਰਹੇ ਸੀ ਉਹਨਾਂ ਦੇ ਨਾਲ, ਤਾਂ ਉਹਨਾਂ ਦੀ ਬੇਟੀ, ਉਹਨਾਂ ਦੇ ਦਮਾਦ ਜਿਹੜੇ ਨੇ ਉਹ ਪਹੁੰਚ ਚੁੱਕੇ ਨੇ। ਔਰ ਅੱਜ ਇੱਕ ਵਜੇ, ਕਿਉਂਕਿ ਗਿਆਰਾਂ ਤੋਂ ਬਾਰਾਂ ਵਜੇ ਦਾ ਸਮਾਂ ਹੈ, ਹਾਲਾਂਕਿ ਸਵਾ ਗਿਆਰਾਂ ਵਜੇ ਦੇ ਕਰੀਬ ਸਮਾਂ ਹੋ ਚੁੱਕਿਆ ਹੈ, ਮੌਸਮ ਵੀ ਥੋੜਾ ਖਰਾਬ ਹੈ, ਤਾਂ ਦੱਸਿਆ ਜਾ ਰਿਹਾ ਹੈ ਕਿ ਇੱਕ ਘੰਟਾ ਸ਼ਰਧਾਂਜਲੀ ਦੇਣ ਦੇ ਲਈ ਜਿਹੜਾ ਹੈ ਉਹ ਰੱਖਿਆ ਗਿਆ ਸਮਾਂ, ਉਸ ਤੋਂ ਬਾਅਦ ਯਾਤਰਾ ਸ਼ੁਰੂ ਹੋਏਗੀ ਬਾਰਾਂ ਤੋਂ ਇੱਕ ਵਜੇ ਦੇ ਕਰੀਬ। ਅਸੀਂ ਵੇਖਿਆ ਸੀ ਕਿ ਇਸ ਤਰੀਕੇ ਦੇ ਨਾਲ ਜਦੋਂ ਸਰਦੂਲ ਸਿਕੰਦਰ ਦਾ ਦੇਹਾਂਤ ਹੋਇਆ ਸੀ, ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਹੈ ਉਸ ਨੂੰ ਲੈ ਕੇ ਵੀ ਯਾਤਰਾ ਕੱਢੀ ਗਈ ਸੀ ਔਰ ਉਸ ਦੇ ਵਿੱਚ ਵੀ ਬਹੁਤ ਵੱਡਾ ਹਜੂਮ ਜਿਹੜਾ ਹੈ ਉਹਨਾਂ ਦੇ ਚਾਹਣ ਵਾਲਿਆਂ ਦਾ ਅਸੀਂ ਵੇਖਿਆ ਔਰ ਉਸ ਸਮੇਂ ਵੀ ਹਰ ਇੱਕ ਦੀ ਅੱਖ ਨਮ ਸੀ, ਕਿਉਂਕਿ ਇਹ ਅਜਿਹੀਆਂ ਸ਼ਖਸੀਅਤਾਂ ਹੁੰਦੀਆਂ ਨੇ, ਇਹ ਅਜਿਹੇ ਫਨਕਾਰ ਹੁੰਦੇ ਨੇ ਜਿਨ੍ਹਾਂ ਦੀਆਂ ਯਾਦਾਂ ਹਮੇਸ਼ਾ ਰਹਿਣਗੀਆਂ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ ਅਦਾਕਾਰੀ ਨਿਭਾਈ ਆ, ਅਸੀਂ ਇੰਜ ਕਹਿ ਲਈਏ ਕਿ ਅੱਜ ਕੱਲ੍ਹ ਜੋ ਫਿਲਮਾਂ ਤਿਆਰ ਹੋ ਰਹੀਆਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ, ਬੇਸ਼ੱਕ ਉਹ ਕਾਮੇਡੀ ਹੋਵੇ ਜਾਂ ਹੋਰ ਕੋਈ ਕਨਸੈਪਟ ਵੀ ਹੋਵੇ, ਤਾਂ ਉਸ ਦੇ ਵਿੱਚ jaswinder bhalla ਜਿਹੜੇ ਨੇ ਉਹ ਆਪਣਾ ਬਹੁਤ ਵੱਡਾ ਯੋਗਦਾਨ ਪਾਉਂਦੇ ਰਹੇ ਨੇ ਜਾਂ ਸਿਰਫ ਅਦਾਕਾਰੀ ਜਿਹੜੀ ਹੈ ਉਹਨਾਂ ਨੇ ਨਹੀਂ ਕੀਤੀ। ਤਾਂ ਸਿੱਧਾ ਅਸੀਂ ਉਹਨਾਂ ਦੇ ਘਰ ਦਾ ਰੁਖ ਕਰਾਂਗੇ ਕਿਉਂਕਿ ਇੱਕ ਵਜੇ ਅੰਤਿਮ ਸੰਸਕਾਰ ਦਾ ਸਮਾਂ ਦਿੱਤਾ ਗਿਆ ਹੈ। ਪਰਮਿੰਦਰ ਤੇਜਾ ਮੇਰੇ ਸਹਿਯੋਗੀ ਉੱਥੇ ਮੌਜੂਦ ਨੇ ਇਸ ਵੇਲੇ ਲਾਈਵ। ਪਰਮਿੰਦਰ, ਜੇਕਰ jaswinder bhalla ਦਾ ਜ਼ਿਕਰ ਕੀਤਾ ਜਾਵੇ, ਅਚਨਚੇਤ ਇਹ ਸਭ ਨੂੰ ਖਬਰ ਸੁਣਨ ਨੂੰ ਮਿਲੀ ਔਰ ਵੱਡਾ ਇੱਕ ਅਸੀਂ ਕਹਿ ਸਕਦੇ ਝਟਕਾ ਸਭ ਨੂੰ ਲੱਗਿਆ ਕੱਲ। ਅੱਜ ਦਾ ਸਮਾਂ ਜਿਹੜਾ ਇੱਕ ਵਜੇ ਦਾ ਰੱਖਿਆ ਗਿਆ ਸੰਸਕਾਰ ਦਾ, ਕੀ ਕੁਝ ਇਸ ਵੇਲੇ ਦੀ ਤਸਵੀਰ ਹੈ ਔਰ ਕੀ ਸਾਰਾ ਕੁਝ ਤੈਅ ਸਮੇਂ ਦੇ ਪ੍ਰੋਗਰਾਮ ਦੇ ਮੁਤਾਬਿਕ ਹੋਏਗਾ, ਕਿਉਂਕਿ ਮੌਸਮ ਵੀ ਜਿਹੜਾ ਹੈ ਉਹ ਅੱਜ ਠੀਕ ਨਹੀਂ ਹੈ, ਖਰਾਬ ਹੈ।
ਹਾਂ ਬਿਲਕੁਲ ਗੁਰਜੋਤ, ਅਸੀਂ ਇਸ ਵੇਲੇ ਮੋਹਾਲੀ ਦੇ ਵਿੱਚ ਜਸਵਿੰਦਰ ਸਿੰਘ ਭੱਲਾ ਦੇ ਘਰ ਦੇ ਬਾਹਰ ਮੌਜੂਦ ਹਾਂ। ਤੁਸੀਂ ਤਸਵੀਰਾਂ ਵੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦੇ ਰਿਸ਼ਤੇਦਾਰ, ਕਰੀਬੀ। ਅੱਜ ਜਦੋਂ ਅਸੀਂ ਫਿਲਮ ਜਗਤ ਦਾ ਗੱਲ ਕਰਦੇ ਹਾਂ ਤੇ jaswinder bhalla ਦਾ ਸਭ ਤੋਂ ਮੋਹਰਲੀ ਕਤਾਰ ਦੇ ਵਿੱਚ ਜ਼ਿਕਰ ਹੁੰਦਾ ਹੈ, ਉਹਨਾਂ ਦਾ ਨਾਮ ਸਭ ਤੋਂ ਪਹਿਲਾਂ ਸਾਹਮਣੇ ਆਉਂਦਾ। ਘਰ ਦੇ ਬਾਹਰ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਆ ਬਿਲਕੁਲ ਸਾਹਮਣੇ ਜੋ ਪਾਰਕ ਹੈ, ਉੱਥੇ ਇਸ ਵੇਲੇ ਇਲਾਹੀ ਗੁਰਬਾਣੀ ਦਾ ਕੀਰਤਨ ਚੱਲ ਰਿਹਾ, ਤਾਂ ਥੋੜੀ ਦੇਰ ਦੇ ਵਿੱਚ ਹੀ ਅੰਤਿਮ ਯਾਤਰਾ ਦੀ ਜੋ ਕਿ ਆ ਸ਼ੁਰੂਆਤ ਕੀਤੀ ਜਾਵੇਗੀ। ਇਸ ਤੋਂ ਪਹਿਲਾਂ ਉਹਨਾਂ ਨੂੰ ਚਾਹਣ ਵਾਲੇ, ਉਹਨਾਂ ਦੇ ਕਰੀਬੀ ਰਿਸ਼ਤੇਦਾਰ ਆ ਤਾਂ ਫਿਲਮ ਜਗਤ, ਸੰਗੀਤ ਜਗਤ ਦੇ ਨਾਲ ਜੁੜੀਆਂ ਹੋਈਆਂ ਵੱਡੀਆਂ ਹਸਤੀਆਂ ਇੱਥੇ ਪਹੁੰਚ ਰਹੀਆਂ ਨੇ।
ਹੂੰ
ਆ ਤਾਂ ਅੱਜ ਕਹਿ ਸਕਦੇ ਹਾਂ ਕਿ ਸੰਗੀਤ ਜਗਤ ਦੇ ਵਿੱਚ, ਫਿਲਮ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ, ਸੋਗ ਦਾ ਮਾਹੌਲ ਹੈ। ਜਿਸ ਤਰੀਕੇ ਦੇ ਨਾਲ jaswinder bhalla ਦੇ ਵੱਲੋਂ ਅਧਿਆਪਨ ਦੇ ਖੇਤਰ ਦੇ ਵਿੱਚ ਚਾਹੇ ਗੱਲ ਹੋਵੇ ਆ, ਚਾਹੇ ਆ ਫਿਲਮ ਜਗਤ ਦੀ ਗੱਲ ਕਰੀਏ, ਤਾਂ ਇੱਕ ਕਲਾਕਾਰ ਦੇ ਤੌਰ ਤੇ ਜਿੰਨਾ ਵੱਡਾ ਉਹ ਉਹਨਾਂ ਦਾ ਰੁਤਬਾ, ਜਿੰਨਾ ਵੱਡਾ ਨਾਮ ਆ, ਤੇ ਅੱਜ ਇਹਨਾਂ ਤਸਵੀਰਾਂ ਤੋਂ ਇਹ ਸਮਝ ਸਕਦੇ ਹਾਂ ਕਿ ਅੱਜ ਉਹਨਾਂ ਦੇ ਚਾਹਣ ਵਾਲੇ ਕਿਵੇਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਪਹੁੰਚੇ ਹੋਏ ਨੇ।
ਹੂੰ
ਅੱਜ ਉਹਨਾਂ ਦੀ ਅੰਤਿਮ ਯਾਤਰਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਨੇ। ਅੱਜ ਇਸ ਤਰੀਕੇ ਦੇ ਨਾਲ ਕੱਲ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਆ, ਕਿਉਂਕਿ ਉਹਨਾਂ ਨੂੰ ਬ੍ਰੇਨ ਸਟ੍ਰੋਕ ਹੋਇਆ, ਉਸ ਤੋਂ ਬਾਅਦ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਕੱਲ ਸਵੇਰੇ ਹੀ ਉਹਨਾਂ ਦਾ ਦੇਹਾਂਤ ਹੋ ਗਿਆ।
ਹੂੰ
ਉਸ ਤੋਂ ਬਾਅਦ ਚ ਸੋਗ ਦਾ ਮਾਹੌਲ ਸਾਰੇ ਪਾਸੇ ਨਜ਼ਰ ਆਇਆ। ਕੱਲ ਵੀ ਵੱਡੀ ਗਿਣਤੀ ਦੇ ਵਿੱਚ ਫਿਲਮੀ ਸਿਤਾਰੇ, ਫਿਲਮ ਜਗਤ ਦੇ ਨਾਲ, ਸੰਗੀਤ ਜਗਤ ਦੇ ਨਾਲ ਜੁੜੀਆਂ ਹੋਈਆਂ ਹਸਤੀਆਂ ਉਹਨਾਂ ਦੇ ਘਰ ਦੇ ਵਿੱਚ ਪਹੁੰਚੀਆਂ। ਕੱਲ ਮੁੱਖ ਮੰਤਰੀ ਭਗਵੰਤ ਮਾਨ ਵੀ ਉਹਨਾਂ ਦੇ ਘਰ ਪਹੁੰਚੇ, ਉਹਨਾਂ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚੇ। ਤਾਂ ਤੁਹਾਨੂੰ ਤਸਵੀਰਾਂ ਲਗਾਤਾਰ ਵਿਖਾ ਰਹੇ ਹਾਂ, ਅਲੱਗ-ਅਲੱਗ ਜੋ ਆ ਹਸਤੀਆਂ ਨੇ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਅੰਤਿਮ ਯਾਤਰਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਪਹੁੰਚੇ ਹੋਏ ਨੇ। ਪੰਜਾਬੀ ਅਦਾਕਾਰਾ ਨੀਰੂ ਬਾਜਵਾ ਪਹੁੰਚ ਚੁੱਕੇ ਨੇ, ਤੁਸੀਂ ਸਿੱਧੀਆਂ ਲਾਈਵ ਤਸਵੀਰਾਂ ਵੇਖ ਸਕਦੇ ਹੋ।
ਜੀ।
ਪੰਜਾਬੀ ਫਿਲਮਾਂ ਦਾ ਵੱਡਾ ਨਾਮ, ਪੰਜਾਬੀ ਫਿਲਮ ਜਗਤ ਦਾ ਵੱਡਾ ਨਾਮ ਨੀਰੂ ਬਾਜਵਾ ਇੱਥੇ ਪਹੁੰਚੇ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ।
ਬਿਲਕੁਲ ਗੁਰਜੋਤ, ਸਮਝਿਆ ਜਾ ਸਕਦਾ ਹੈ ਕਿ ਕੋਈ ਵੀ ਇਸ ਹਾਲਤ ਦੇ ਵਿੱਚ ਨਹੀਂ ਹੈ ਕਿ ਉਹ ਕੈਮਰੇ ਤੇ ਆ ਕੇ ਗੱਲਬਾਤ ਕਰ ਸਕੇ। ਜਿਸ ਤਰੀਕੇ ਦੇ ਨਾਲ ਇਹ ਮੰਦਭਾਗੀ ਖਬਰ ਕੱਲ੍ਹ ਨੂੰ ਸਾਹਮਣੇ ਆਈ, ਆ ਪੂਰੀ ਇੰਡਸਟਰੀ ਦੇ ਵਿੱਚ ਸੋਗ ਦਾ ਮਾਹੌਲ ਹੈ। ਜਿੰਨੇ ਵੀ ਸਿਤਾਰੇ ਇੱਥੇ ਆ ਰਹੇ ਨੇ, ਕੋਈ ਵੀ ਗੱਲ ਕਰਨ ਦੀ ਹਾਲਤ ਵਿੱਚ ਨਹੀਂ ਹੈ ਕਿ ਉਹ ਦੋ ਸ਼ਬਦ ਵੀ ਆ ਕੇ ਕਹਿ ਸਕਣ। ਸਮਝਿਆ ਜਾ ਸਕਦਾ ਹੈ ਕਿ ਅੱਜ ਜਿਹੜੇ ਸਿਤਾਰਿਆਂ ਨੇ ਕਈ ਫਿਲਮਾਂ ਦੇ ਵਿੱਚ Jaswinder Bhalla ਦੇ ਨਾਲ ਸਕਰੀਨ ਸਾਂਝੀ ਕੀਤੀ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਜਦੋਂ ਇੱਕ ਫਿਲਮ ਦੀ ਸ਼ੂਟਿੰਗ ਹੁੰਦੀ ਹੈ ਤੀਹ ਤੋਂ ਚਾਲੀ ਦਿਨ ਲੱਗਦੇ ਤੇ ਸਮਝਿਆ ਜਾ ਸਕਦਾ ਹੈ ਕਿ ਇੰਨੀਆਂ ਫਿਲਮਾਂ ਜਦੋਂ ਸ਼ੂਟ ਇਕੱਠੀਆਂ ਕੀਤੀਆਂ ਤੇ ਇੱਕ ਉਹ ਪਰਿਵਾਰਕ ਮੈਂਬਰਾਂ ਦੀ ਤਰ੍ਹਾਂ ਸਨ।
ਹੂੰ
ਜਿਵੇਂ ਬਹੁਤ ਸਾਰੇ ਸਿਤਾਰਿਆਂ ਦੇ ਨਾਲ ਕੱਲ੍ਹ ਵੀ ਅਸੀਂ ਗੱਲਬਾਤ ਕੀਤੀ, ਉਹਨਾਂ ਦੇ ਵੱਲੋਂ ਦੱਸਿਆ ਗਿਆ ਆ ਕਿ ਇੱਕ ਪਰਿਵਾਰ ਦੀ ਤਰ੍ਹਾਂ ਉਹ ਵਿਚਰਦੇ ਸਨ ਸੈੱਟ ਤੇ ਸੀ ਸੈੱਟ ਤੇ ਵੀ ਜੇਕਰ ਕਿਸੇ ਡਾਇਲੌਗ ਦੇ ਵਿੱਚ, ਕਿਸੇ ਸਕ੍ਰਿਪਟ ਦੇ ਵਿੱਚ ਸੁਧਾਰ ਦੀ ਜ਼ਰੂਰਤ ਹੁੰਦੀ ਤੇ ਹਮੇਸ਼ਾ ਉਸ ਦੇ ਵਿੱਚ ਵੀ ਅੱਗੇ ਕਰਕੇ ਅੱਗੇ ਹੋ ਕੇ ਰੋਲ ਨਿਭਾਉਂਦੇ ਸਨ ਤੇ ਉਸ ਦੇ ਵਿੱਚ ਸੁਧਾਰ ਕਰਨ ਦੀ ਹਮੇਸ਼ਾ ਹਮੇਸ਼ਾ ਉਹਨਾਂ ਦੀ ਕੋਸ਼ਿਸ਼ ਹੁੰਦੀ ਸੀ।
ਹੂੰ ਹੂੰ
ਜਿਵੇਂ ਤੁਸੀਂ ਤਸਵੀਰਾਂ ਵੇਖੀਆਂ, ਪੰਜਾਬੀ ਅਦਾਕਾਰਾ ਨੀਰੂ ਬਾਜਵਾ ਇੱਥੇ ਪਹੁੰਚ ਚੁੱਕੇ ਨੇ। ਨੀਰੂ ਬਾਜਵਾ ਦੇ ਨਾਲ ਵੀ Jaswinder Bhalla ਦੀਆਂ ਕਈ ਫਿਲਮਾਂ ਆਈਆਂ, ਇਕੱਠਿਆਂ ਨੂੰ ਸਕਰੀਨ ਤੇ ਦਰਸ਼ਕ ਜੋ ਕਿ ਵੇਖ ਚੁੱਕੇ ਨੇ।
ਹੂੰ
ਆ ਤਾਂ ਹੋਰ ਵੀ ਕਈ ਹਸਤੀਆਂ ਜੋ ਕਿ ਇੱਥੇ ਪਹੁੰਚ ਰਹੀਆਂ ਨੇ।
ਬਿਲਕੁਲ ਪਰਮਿੰਦਰ, ਇਹ ਵੀ ਜਾਣਨਾ ਚਾਹਾਂਗੇ ਹੋਰ ਕਿਹੜੇ-ਕਿਹੜੇ ਸਿਤਾਰਿਆਂ ਦੇ ਪਹੁੰਚਣ ਦੀ ਜਾਣਕਾਰੀ ਹੈ, ਕਿਉਂਕਿ ਦਿਲਜੀਤ ਦੋਸਾਂਝ ਦਾ ਜ਼ਿਕਰ ਕੀਤਾ ਜਾਵੇ ਤਾਂ ਬਹੁਤ ਕਈ ਫਿਲਮਾਂ ਦੇ ਵਿੱਚ ਉਹਨਾਂ ਨੇ ਉਹਨਾਂ ਦੇ ਨਾਲ ਕੰਮ ਕੀਤਾ, ਤਾਂ ਕੀ ਉਹ ਵੀ ਆਉਣਗੇ?
ਬਿਲਕੁਲ Jaswinder Bhalla ਦੇ ਘਰ ਤੋਂ ਬਾਹਰ ਦੀਆਂ ਤੁਸੀਂ ਤਸਵੀਰਾਂ ਵਿਖਾ ਰਹੇ
ਇਸ ਤੋਂ ਇਲਾਵਾ ਹੋਰ ਕਿਹੜੇ ਅਦਾਕਾਰ ਨੇ ਜਿਹੜੇ ਵੱਡੇ ਇੱਥੇ ਪਹੁੰਚ ਸਕਦੇ ਨੇ? ਇਸ ਤੋਂ ਇਲਾਵਾ ਇਹ ਵੀ ਜਾਣਨਾ ਚਾਹਾਂਗੇ ਪਰਮਿੰਦਰ, ਕਿਉਂਕਿ ਸਰਦੂਲ ਸਿਕੰਦਰ ਹੋਰਾਂ ਦੀ ਅਸੀਂ ਵੇਖੀ ਅੰਤਿਮ ਯਾਤਰਾ, ਬਹੁਤ ਵੱਡਾ ਹਜੂਮ ਸੀ ਔਰ ਉਹ ਯਾਤਰਾ ਜਿਹੜੀ ਹੈ ਕਾਫੀ ਕੱਢੀ ਗਈ ਔਰ ਵੱਡੇ ਗਿਣਤੀ ਦੇ ਵਿੱਚ ਲੋਕ ਪਹੁੰਚੇ ਸਨ। ਕਿ ਇਸ ਤਰੀਕੇ ਦੇ ਨਾਲ ਯਾਤਰਾ ਕੱਢੀ ਜਾਏਗੀ ਔਰ ਕਿੱਥੋਂ ਕਿੱਥੇ ਤੱਕ ਯਾਤਰਾ ਹੋਏਗੀ?
ਹਾਂ। ਬਿਲਕੁਲ ਗੁਰਜੋਤ, ਉਸੇ ਤਰੀਕੇ ਨਾਲ ਅੰਤਮ ਯਾਤਰਾ ਦੀ ਜੋ ਕਿ ਤਿਆਰੀ ਕੀਤੀ ਗਈ ਹੈ। ਫਿਲਹਾਲ ਬਿਲਕੁਲ Jaswinder Bhalla ਦੇ ਘਰ ਦੇ ਸਾਹਮਣੇ ਪਾਰਕ ਹੈ, ਉੱਥੇ ਪਾਰਕ ਦੇ ਵਿੱਚ ਗੁਰਬਾਣੀ ਦਾ ਇਲਾਹੀ ਕੀਰਤਨ ਚੱਲ ਰਿਹਾ ਹੈ।
ਹੂੰ
ਜੇਕਰ ਸਿਆਸਤਦਾਨਾਂ ਦੀ ਗੱਲ ਕੀਤੀ ਜਾਵੇ ਤਾਂ ਹੁਣੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਡਾਕਟਰ ਦਲਜੀਤ ਸਿੰਘ ਚੀਮਾ ਪਹੁੰਚੇ ਨੇ, ਅਰਸ਼ਦੀਪ ਕਲੇਰ ਪਹੁੰਚੇ ਨੇ, ਅਦਾਕਾਰਾ ਨੀਰੂ ਬਾਜਵਾ ਪਹੁੰਚ ਚੁੱਕੇ ਨੇ।
ਹੂੰ
ਆ ਕਈ ਅਦਾਕਾਰ ਜਿਹੜੇ ਕਈ ਐਕਟਰ ਨੇ ਉਹ ਘਰ ਦੇ ਅੰਦਰ ਵੀ ਮੌਜੂਦ ਨੇ ਤੇ ਹੋਰ ਬਹੁਤ ਸਾਰੇ ਜਿਹੜੇ ਕਿ ਸੰਗੀਤ ਜਗਤ ਦੀ ਗੱਲ ਕਰੀਏ ਚਾਹੇ ਫਿਲਮ ਜਗਤ ਦੀ ਗੱਲ ਕਰੀਏ, ਬਹੁਤ ਸਾਰੇ ਸਿਤਾਰਿਆਂ ਦੇ ਇੱਥੇ ਅੱਜ ਆ ਪਹੁੰਚਣ ਦੀ ਉਮੀਦ ਹੈ। ਜਿਸ ਤਰੀਕੇ ਦੇ ਨਾਲ ਕੱਲ੍ਹ ਘਰ ਦੇ ਵਿੱਚ ਵੀ ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਪਹੁੰਚੇ ਹੋਏ ਸਨ। ਵੱਡੇ ਸਿਤਾਰਿਆਂ ਦੀ ਗੱਲ ਕੀਤੀ ਤਾਂ ਕੱਲ੍ਹ ਜਿਵੇਂ ਪੰਜਾਬੀ ਗਾਇਕ ਅਦਾਕਾਰ gippy grewal ਪਹੁੰਚੇ, ਗੁਰਪ੍ਰੀਤ ਘੁੱਗੀ ਪਹੁੰਚੇ, ਹੋਰ ਇੰਡਸਟਰੀ ਦੇ ਨਾਲ ਜੁੜੇ ਹੋਏ ਬਹੁਤ ਵੱਡੇ ਸਿਤਾਰੇ ਜੋ ਕਿ ਕੱਲ੍ਹ ਵੀ ਪਹੁੰਚੇ ਤੇ ਅੱਜ ਵੀ ਫਿਲਹਾਲ ਪਹੁੰਚ ਰਹੇ ਨੇ ਤੇ ਹੋਰ ਵੀ ਕਈ ਸਿਤਾਰੇ ਪਹੁੰਚ ਕੇ ਇਸ ਅੰਤਮ ਯਾਤਰਾ ਦੇ ਵਿੱਚ ਸ਼ਾਮਲ ਹੋਣਗੇ, Jaswinder Bhalla ਨੂੰ ਸ਼ਰਧਾਂਜਲੀ ਦੇਣਗੇ। ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਖਬਰ ਸਾਹਮਣੇ ਆਈ ਤਾਂ ਉਸ ਤੋਂ ਬਾਅਦ ਚ ਹਰ ਇੱਕ ਵਾਸਤੇ ਇੱਕ ਬਹੁਤ ਝਟਕੇ ਵਾਲੀ ਖਬਰ ਸੀ, ਸਿਰਫ ਫਿਲਮ ਜਗਤ ਦੇ ਸਿਤਾਰਿਆਂ ਵਾਸਤੇ ਨਹੀਂ, ਆਮ ਲੋਕਾਂ ਵਾਸਤੇ ਵੀ।
ਹੂੰ
ਤੁਸੀਂ ਵੀ ਬਹੁਤ ਸਾਰੀਆਂ ਫਿਲਮਾਂ ਖੁਦ ਪਰਿਵਾਰ ਦੇ ਨਾਲ ਜਾ ਕੇ ਵੇਖੀਆਂ ਹੋਣਗੀਆਂ, Jaswinder Bhalla ਦਾ ਕੰਮ ਵੀ ਵੇਖਿਆ ਹੋਵੇਗਾ। ਤਾਂ ਉਹ ਕਹਾਣੀਆਂ, ਪਰਿਵਾਰਾਂ ਦੀਆਂ ਕਹਾਣੀਆਂ, ਉਹਨਾਂ ਕਹਾਣੀਆਂ ਦੇ ਵਿੱਚੋਂ ਬਹੁਤ ਸਾਰੇ ਸਿਤਾਰੇ ਲਗਾਤਾਰ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਬਾਲਮੁਕੰਦ ਸ਼ਰਮਾ ਜੀ, ਜਿਹੜੇ ਕਿ ਬਹੁਤ ਕਰੀਬੀ, ਜਿਵੇਂ ਕਿ ਉਹਨਾਂ ਦੱਸਿਆ ਚਾਲੀ ਪੰਤਾਲੀ ਸਾਲ ਪੁਰਾਣੀ ਦੋਸਤੀ ਸੀ। ਬਾਲਮੁਕੰਦ ਸ਼ਰਮਾ ਦਾ ਜਦੋਂ ਜ਼ਿਕਰ ਹੁੰਦਾ ਹੈ ਤਾਂ ਫਿਰ ਛਣਕਾਟੇ ਦਾ ਵੀ ਜ਼ਿਕਰ ਹੁੰਦਾ ਹੈ।
ਹੂੰ
ਛਣਕਾਟੇ ਦੀ ਉਹ ਜੋੜੀ Jaswinder Bhalla ਤੇ ਬਾਲਾ, ਭੱਲਾ ਤੇ ਬਾਲਾ ਦੀ ਜੋੜੀ ਹੈ ਅਜਿਹੀ, ਜਿਵੇਂ ਕਿ ਕੱਲ ਉਹਨਾਂ ਨੇ ਕਿਹਾ ਕਿ ਬਹੁਤ ਅਜਿਹੀ ਦੁਖਦਾਈ ਖਬਰ, Jaswinder Bhalla ਉਹਨਾਂ ਦੇ ਲੱਕ ਤੋੜ ਕੇ ਚਲੇ ਗਏ। ਇੰਨਾ ਵੱਡਾ ਝਟਕਾ ਉਹਨਾਂ ਵਾਸਤੇ, ਉਹਨਾਂ ਦੇ ਪਰਿਵਾਰ ਵਾਸਤੇ ਹੈ।
ਹੂੰ
ਇਹ ਵੀ ਕਿਹਾ ਜਾਂਦਾ ਹੈ ਕਿ ਹਾਲਾਂਕਿ Jaswinder Bhalla ਲੰਬਾ ਸਮਾਂ ਲੁਧਿਆਣਾ ਦੇ ਵਿੱਚ ਰਹੇ, ਤਾਂ ਮੋਹਾਲੀ ਦੇ ਵਿੱਚ ਆਉਣ ਦੀ ਵੱਡੀ ਵਜ੍ਹਾ ਵੀ ਉਹਨਾਂ ਦੇ ਬਹੁਤ ਕਰੀਬੀ ਦੋਸਤ ਯਾਰ ਬਾਲ ਮੁਕੰਦ ਸ਼ਰਮਾ ਸਨ, ਜਿਨ੍ਹਾਂ ਦੇ ਚੱਲਦਿਆਂ ਉਹ ਲੁਧਿਆਣਾ ਤੋਂ ਮੋਹਾਲੀ ਆ ਗਏ। ਜਿਵੇਂ ਕਿ ਕੱਲ ਉਹਨਾਂ ਦੇ ਕਰੀਬੀ ਦੋਸਤ ਗੁਰਭਜਨ ਗਿੱਲ ਜੁੜੇ, ਉਹਨਾਂ ਨੇ ਕਿਹਾ ਵੀ ਕਿ ਤੂੰ ਛੱਡ ਕੇ ਸਾਨੂੰ ਉੱਥੇ ਮੋਹਾਲੀ ਦੇ ਵਿੱਚ ਨਾ ਜਾ, ਪਰ ਉਹ ਇੱਕ ਖਿੱਚ ਸੀ ਪੁਰਾਣੀ ਦੋਸਤੀ ਦੀ, ਬਾਲ ਮੁਕੰਦ ਸ਼ਰਮਾ ਹੀ ਕਿ ਉਹ ਵਜ੍ਹਾ ਬਣੇ ਜਿਸ ਦੇ ਚੱਲਦਿਆਂ ਲੁਧਿਆਣੇ ਲੁਧਿਆਣਾ ਤੋਂ ਮੋਹਾਲੀ ਦੇ ਵਿੱਚ ਮੂਵ ਹੋਏ।
ਹੂੰ
ਇਹੀ ਘਰ, ਇਸੇ ਘਰ ਦੇ ਵਿੱਚ ਹੀ ਤੁਸੀਂ ਬਹੁਤ ਸਾਰੀਆਂ ਰੀਲਸ ਵੀ ਵੇਖੀਆਂ ਹੋਣਗੀਆਂ, ਆਪਣੇ ਧਰਮ ਪਤਨੀ ਦੇ ਨਾਲ, ਆਪਣੇ ਬੇਟਾ ਪੁਖਰਾਜ ਭੱਲਾ ਦੇ ਨਾਲ ਕਈ ਰੀਲਸ ਵੀ ਬਣਾਉਂਦੇ ਸਨ।
ਹੂੰ।
ਇਸੇ ਘਰ ਦੇ ਵਿੱਚ ਉਹ ਰੀਲਾਂ ਸ਼ੂਟ ਹੁੰਦੀਆਂ ਸਨ, ਇਸੇ ਘਰ ਦੇ ਵਿੱਚ ਹਾਸਾ ਠੱਠਾ ਹੁੰਦਾ ਸੀ, ਪਰ ਅੱਜ ਇਸੇ ਘਰ ਦੇ ਵਿੱਚ ਮਾਤਮ ਦਾ ਮਾਹੌਲ ਹੈ।